ਕੋਈ ਦਿੱਕਤ ਪਰੇਸ਼ਾਨੀ ਹੈਗੀ ਆ ਤਾਂ ਇਹ ਮੈਨੂੰ ਫੋਨ ਕਰਦੇ ਨੇ, ਪ੍ਰੋਬਲਮ ਇਹਨੇ ਨਾਲ ਦੀ ਨਾਲ 24 ਘੰਟੇ ਸੋਲਵ। ਤੇ ਦੀਪਕ ਜੀ ਨਾਲ ਇੰਨਾ ਪਿਆਰ ਆ, ਮਤਲਬ ਫੋਨ ਤੇ ਕਹਿੰਦੇ ਨੇ, ਅਸੀਂ ਫੋਨ ਤੇ ਹੀ ਇਹਨਾਂ ਦੀ Complaint ਕਰਵਾ ਦਿੰਦੇ ਆ।
ਜੈ ਮਾਤਾ ਦੀ ਦੋਸਤੋ, ਕਹਿੰਦੇ ਨਾ Lloyd ਦੀ ਸਰਵਿਸ ਮਾੜੀ ਆ, ਮੈਨੂੰ ਕਾਫੀ ਕਮੈਂਟ ਆਉਂਦੇ ਨੇ। ਮੈਂ ਮੰਨਦਾ ਕਿ ਤੁਹਾਡੇ ਏਰੀਏ ਦੇ ਵਿੱਚ ਸਰਵਿਸ ਮਾੜੀ ਹੋ ਸਕਦੀ ਹੈ। ਵੀਡੀਓ ਥੋੜੀ ਜਿਹੀ ਲੰਬੀ ਹੈ, ਗੌਰ ਨਾਲ ਸਮਝਿਓ। ਏਰੀਏ ਏਰੀਏ ਦਾ ਫਰਕ ਹੁੰਦਾ ਜੀ, ਸਰਵਿਸ ਸੈਂਟਰਾਂ ਦਾ ਫਰਕ ਹੁੰਦਾ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਸਾਡੇ ਏਰੀਏ ਦਾ ਜਿਹੜਾ ਸਿਸਟਮ ਹੈ, ਸਾਡੇ ਏਰੀਏ ਨੂੰ Lloyd ਦਾ ਸਰਵਿਸ ਪੈਂਦਾ ਖੰਨਾ। ਇਹ ਹੈਗੇ ਨੇ ਜੀ ਸੁਖਵਿੰਦਰ ਸਿੰਘ ਸੈਣੀ, ਇਹਨਾਂ ਕੋਲੇ Lloyd ਦੀ ਸਰਵਿਸ ਸੈਂਟਰ ਆ ਔਰ ਇਹਨਾਂ ਕੋਲੇ ਵਰਲਪੂਲ ਦਾ ਸਰਵਿਸ ਸੈਂਟਰ ਆ। ਮੈਂ ਅੱਜ ਸਵੇਰੇ ਇੱਕ Complaint ਪਾਈ ਸੀ, ਮੈਂ ਗੁਰਸੰਗਤ ਸਿੰਘ ਰਾਮਗੜ੍ਹ ਸਰਦਾਰਾ ਮਾਡਲ ਟਾਊਨ ਤੋਂ ਇੱਕ ਸਾਡੇ Customer ਨੇ, ਉਹਨਾਂ ਦਾ Lloyd AC ਲਾਇਆ ਸੀ, ਉਹਦੀ ਪ੍ਰੋਬਲਮ ਆ ਗਈ। ਅੱਜ ਸਵੇਰ ਹੀ ਉਹਨਾਂ ਦੀ Complaint ਲਾਂਚ ਕੀਤੀ ਆ, ਸਵੇਰ ਹੀ ਉਹਨਾਂ ਨੇ ਆਪਣੇ ਮੋਬਾਈਲ ਤੋਂ। ਜਿਵੇਂ ਹੀ ਸਵੇਰ ਹੀ ਉਹਨਾਂ ਦੀ ਇੱਕ ਮੋਟਰ ਦੀ ਦਿੱਕਤ ਸੀਗੀ, ਇਹ ਮੈਨੂੰ ਮੋਟਰ ਖੁਦ ਦੇਣ ਆਏ ਨੇ ਔਰ ਦੇਖ ਲਓ 24 ਘੰਟੇ ਅਜੇ ਹੋਏ ਨਹੀਂ, ਮੈਨੂੰ ਖੁਦ ਮੋਟਰ ਦੇਣ ਆਏ ਨੇ ਮੇਰੀ ਦੁਕਾਨ ਤੇ ਔਰ 40 ਕਿਲੋਮੀਟਰ ਤੋਂ ਖੰਨੇ ਤੋਂ ਆਏ ਨੇ। ਇੰਨਾ ਪਿਆਰ ਆ ਮੇਰਾ ਇਹਨਾਂ ਨਾਲ, ਸੈਣੀ ਸਾਹਿਬ ਨਾਲ। ਮੈਂ ਬਹੁਤ ਹੀ ਇਹਨਾਂ ਦਾ ਧੰਨਵਾਦ ਕਰਦਾ ਔਰ ਮੈਂ ਉਮੀਦ ਕਰਦਾ ਕਿ ਵਰਲਪੂਲ ਦੀ ਔਰ Lloyd ਦੀ ਮੈਨੂੰ ਅਗਰ ਇਦਾਂ ਹੀ ਸਰਵਿਸ ਮਿਲਦੀ ਰਹੇ ਤਾਂ ਵੈਰੀ ਵੈਰੀ thanks ਆ। ਬਾਕੀ ਹੋਰ ਕੰਪਨੀਆਂ ਦੀ ਵੀ ਬਹੁਤ ਵਧੀਆ ਸਰਵਿਸ ਮੈਂ ਲੈਣਾ ਵਾ, ਪਿਆਰ ਹੋਣਾ ਚਾਹੀਦਾ। ਬਾਕੀ ਸੈਣੀ ਸਾਹਿਬ ਦੱਸਣਗੇ। ਹਾਂਜੀ ਸੈਣੀ ਸਾਹਿਬ।
ਡਿਸਟੈਂਸ ਦੇ ਅਕੋਰਡਿੰਗ ਦੇਖੀਏ 40 ਕਿਲੋਮੀਟਰ ਦੂਰ ਆ। ਬਟ ਦੀਪਕ ਜੀ ਨਾਲ ਇੰਨਾ ਪਿਆਰ ਆ, ਮਤਲਬ ਫੋਨ ਤੇ ਕਹਿੰਦੇ ਨੇ, ਅਸੀਂ ਫੋਨ ਤੇ ਹੀ ਇਹਨਾਂ ਦੀ Complaint ਕਰਵਾ ਦਿੰਦੇ ਆ।
ਹਾਂ, ਬਿਲਕੁਲ।
ਪਾਰਟ ਵਗੈਰਾ ਦੀ ਦਿੱਕਤ ਆਉਂਦੀ ਆ, ਅਸੀਂ ਦੇਖੋ ਬਾਈ ਹੈਂਡ ਨਾਲ ਪਹੁੰਚਦਾ ਕਰਦੇ ਆ। ਕੋਈ ਦਿੱਕਤ ਪਰੇਸ਼ਾਨੀ ਹੈਗੀ ਆ ਤਾਂ ਇਹ ਮੈਨੂੰ ਫੋਨ ਕਰਦੇ ਨੇ, ਪ੍ਰੋਬਲਮ ਇਹਨੇ ਨਾਲ ਦੀ ਨਾਲ 24 ਘੰਟੇ ਸੋਲਵ ਹੋ ਜਾਂਦੀ ਹੈ।
ਬਿਲਕੁਲ, ਔਰ ਮੈਂ ਇਹ ਵੀ ਮਹਿਸੂਸ ਕਰਦਾ ਕਿ ਜਦੋਂ ਮੈਂ Lloyd ਦਾ ਕਿਸੇ ਦੇ ਏਸੀ ਲਗਾਉਣਾ ਨਾ, ਮੇਰਾ ਏਸੀ ਯਾਨੀ ਕਿ ਹੱਦ ਤੋਂ ਹੱਦ 2 ਦਿਨਾਂ ਦੇ ਅੰਦਰ ਅੰਦਰ ਇੰਸਟਾਲ ਹੋ ਜਾਂਦਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ, 24 ਘੰਟੇ ਦਾ ਅਸੀਂ ਵਾਅਦਾ ਕਰਦੇ ਹਾਂ, ਥੋੜਾ ਰਸ਼ ਹੋਣ ਕਰਕੇ ਫਿਰ ਵੀ ਚਲੋ।
ਠੀਕ, ਹਾਂ, ਥੋੜਾ ਰਸ਼ ਜ਼ਿਆਦਾ ਹੋਣ ਕਰਕੇ ਮੈਂ 2 ਦਿਨ ਦਾ ਟਾਈਮ ਲੈਣਾ।
ਹਾਂ,
ਔਰ ਵਰਲਪੂਲ ਵੀ ਮੈਂ 48 ਘੰਟਿਆਂ ਦੇ ਅੰਦਰ ਅੰਦਰ ਇੰਸਟਾਲ ਕਰਵਾ ਦਿੰਦਾ, ਈਵਨ ਤਾਂ ਮੈਂ ਦੂਜੇ ਦਿਨ ਹੀ ਇੰਸਟਾਲ ਕਰਵਾ ਦਿੰਦਾ।
ਬਿਲਕੁਲ ਬਿਲਕੁਲ।
ਲਾਸਟ ਡੇਟ ਮੇਰੀ ਤੀਸਰਾ ਦਿਨ ਹੁੰਦੀ ਆ ਮਤਲਬ।
ਅਸੀਂ ਲੋਕਲੀ ਆਪਣੇ ਸਾਡੇ ਜਿਹੜੇ ਸਰਵਿਸ ਇੰਜੀਨੀਅਰ ਨੇ, ਲੋਕਲੀ ਅਸੀਂ ਮਤਲਬ ਅਪਾਇੰਟ ਕੀਤੇ ਹੋਏ ਨੇ, ਅਸੀਂ ਨਾਲ ਦੀ ਨਾਲ ਸੇਮ ਡੇ ਕੰਮ ਕਰਵਾ ਦਿੰਦੇ।
ਬਿਲਕੁਲ, ਮੈਂ ਬਹੁਤ ਮਹਿਸੂਸ ਕਰਦਾ ਇਸ ਗੱਲ ਨੂੰ। Thank you so much Saini ਵੀਰੇ, ਤੁਹਾਡਾ ਇਦਾਂ ਹੀ ਪਿਆਰ ਮੇਰੇ ਨਾਲ ਚਾਹੀਦਾ ਬਸ।
Thank you ਜੀ।
Thank you, ਜੈ ਮਾਤਾ ਦੀ।